ਦੋਸਤੋ, ਜਦੋਂ ਤੁਸੀਂ ਕੋਈ ਚੰਗੀ ਨੀਤ ਨਾਲ ਕੰਮ ਸ਼ੁਰੂ ਕਰਦੇ ਹੋ ਨਾ ਤੇ ਕੌਨਫੀਡੈਂਟ ਹੋ ਕੇ ਕੰਮ ਸ਼ੁਰੂ ਕਰਦੇ, ਕੰਮ ਰੁਕਦੇ ਨਹੀਂ ਹੁੰਦੇ ਗੇ। ਪ੍ਰੋਬਲਮਸ ਆਉਂਦੀਆਂ ਨੇ, ਸੌਰਟ ਆਊਟ ਹੋ ਜਾਂਦੀਆਂ ਨੇ। ਹੁਣ ਅਸੀਂ ਬਹੁਤੇ ਤਾਂ ਨਹੀਂ, ਬਾਕੀ ਤਾਂ ਆਪ ਹੀ ਸੀਗੇ, ਅਸੀਂ ਦੋ ਬੰਦੇ ਰੱਖੇ ਹੋਏ ਸੀ ਲੇਬਰ ਵਾਲੇ। ਤੇ ਥੋੜ੍ਹੀ ਜਿਹੀ ਪੁੱਛ ਗਿੱਛ ਕਰ ਲਈ, ਦਿਮਾਗ ਹੀ ਖਰਾਬ ਹੋ ਗਏ। ਵੈਸੇ ਮੈਂ ਕਦੇ ਵੀ ਕਿਸੇ ਬੰਦੇ ਨਾਲ ਭੇਦਭਾਵ ਨਹੀਂ ਕੀਤਾ ਅੱਜ ਤੱਕ। ਮਤਲਬ ਇਹ ਇੱਕ ਚੀਜ਼ ਦੇਖੀ ਆ ਵੀ ਪ੍ਰਵਾਸੀ ਜਿਹੜੇ ਹੈਗੇ ਨਾ, ਉਹ ਤੁਹਾਡੀ ਮਤਲਬ ਨਜਾਇਜ਼ ਫਾਇਦਾ ਉਠਾਉਂਦੇ ਤੁਹਾਡੀ ਸ਼ਰਾਫਤ ਦਾ। ਤੇ ਜਦੋਂ ਤੁਸੀਂ ਅੜੇ ਹੁੰਦੇ ਨਾ ਕਈ ਵਾਰੀ, ਤਾਂ ਉਦੋਂ ਇਹ ਆਪਣੇ ਆਪ ਨੂੰ DC ਸਮਝਣ ਲੱਗ ਜਾਂਦੇ ਨੇ। ਬਥੇਰੇ ਬੰਦੇ ਰੌਲਾ ਪਾਉਂਦੇ ਨੇ। ਰੌਲਾ ਕੀ ਆ? ਹੁਣ ਆਪਣਿਆਂ ਨੂੰ ਕੰਮ ਕਰਨ ਦੀ ਆਦਤ ਨਹੀਂ, ਪਤਾ ਨਹੀਂ ਕਿਉਂ ਨਹੀਂ ਆਦਤ ਪਾਈ ਨਹੀਂ। ਪਰ ਦੇਖੋ ਤੁਸੀਂ, ਮੈਂ ਤੁਹਾਨੂੰ ਦੱਸਾਂ ਗੱਲ ਕੀ ਆ। ਫਿਰ ਆਪਾਂ ਤਾਂ ਹੁਣ ਇਹ ਮਤਲਬ ਜੋ ਆਪਣਾ ਫੇਸਬੁੱਕ ਤੇ ਲਾਈਵ ਹੋਣ ਦਾ ਸਾਡਾ ਪਰਿਵਾਰ ਦਾ ਸਾਡੇ ਦਾ ਮਕਸਦ ਹੈਗਾ, ਹੋਰ ਸਾਰਾ ਕੁਝ, ਉਹਦਾ ਮਕਸਦ ਇਹ ਆ ਵੀ ਬੱਚਿਆਂ ਨੂੰ ਸਾਡਿਆਂ ਨੂੰ ਅਸੀਂ ਆਪਣੇ ਕੰਮ ਕਰਨ ਲਾਉਣਾ ਗਾ। ਤੇ ਦੇਖੋ ਤੁਸੀਂ, ਸਾਡਾ ਕੱਲ੍ਹ ਉਹ ਜਵਾਬ ਨਹੀਂ ਦੇ ਕੇ ਗਏ, ਅਸੀਂ ਜਵਾਬ ਦਿੱਤਾ। ਸਾਡਾ ਕੰਮ ਉਵੇਂ ਦਾ ਉਵੇਂ ਹੀ ਚੱਲ ਰਿਹਾ ਆ। ਬਾਈ ਲਾਭ ਦਾ ਬੇਟਾ, ਇਹਦੇ ਦੋਸਤ ਨੇ, ਮੁੰਡੇ ਦੀ ਬਾਡੀ ਦੇਖੋ ਤੁਸੀਂ, ਜਿੰਮ ਜਾਂਦਾ। ਤੇ ਮੈਂ ਇਹਨੂੰ ਸਮਝਾਇਆ, ਕਹਿੰਦਾ ਅੰਕਲ ਗੱਲ ਹੀ ਕੋਈ ਨਹੀਂ। ਆਪਦੇ ਸਾਰੇ ਦੋਸਤ ਲਿਆਇਆ, ਉਸ ਤੋਂ ਕਿਤੇ ਵੱਧ ਸਪੀਡ ਤੇ ਕੰਮ ਚੱਲਿਆ। ਕਿਉਂ? ਕਿਉਂਕਿ ਆਪਦੇ ਕੰਮ ਦਾ ਬੰਦੇ ਨੂੰ ਹਰੇਕ ਨੂੰ ਹੁੰਦਾ ਗਾ ਵੀ ਯਾਰ ਸਾਡਾ ਕੰਮ ਆ ਇਹ। ਤੇ ਆ ਬੱਚਿਆਂ ਨੇ ਦੇਖੋ ਤੁਸੀਂ, ਮਤਲਬ ਪਤਾ ਹੀ ਨਹੀਂ ਲੱਗਣ ਦਿੱਤਾ। ਤੇ ਇਹ ਵੀਡੀਓ ਨਾ ਸ਼ੇਅਰ ਜ਼ਰੂਰ ਕਰੋ ਤੁਸੀਂ। ਇਹਦੇ ਨਾਲ ਗੱਲ ਕੁਛ ਨਹੀਂ ਵੀ ਤੁਸੀਂ ਮਤਲਬ ਆਪਣੇ ਬੱਚਿਆਂ ਨੂੰ ਮੋਟੀਵੇਸ਼ਨ ਹੀ ਮਿਲਦਾ ਗਾ। ਬਾਈ ਲਾਭ ਉਹਨਾਂ ਨੂੰ ਸਾਰਾ ਸਿਖਾ ਰਿਹਾ ਗਾ ਵੀ ਖੋਈ ਕਿਵੇਂ ਫਰੋਲਣੀ ਹੈ, ਕਿਵੇਂ ਕਰਨੀ ਆ। ਇਹ ਸਿੱਖਿਆਵਾਂ, ਇਹ ਟ੍ਰੇਨਿੰਗਸ ਬਾਈ ਕਿਤੋਂ ਨਹੀਂ ਮਿਲਦੀਆਂ ਗੀਆਂ। ਹੁਣ ਜਿਵੇਂ ਆ ਬੱਚੇ ਨੇ ਥੋੜ੍ਹਾ ਜਿਹਾ ਇਹ ਪੜ੍ਹਾਈ ਪੜੂਈ ਇਹਨਾਂ ਨੇ ਛੱਡਤੀ, ਪਰ ਬੱਚੇ ਹੈਗੇ ਨੇ ਇਹ ਕੱਚੇ ਘੜੇ ਨੇ ਇਹ, ਜਿਹੋ ਜਿਹਾ ਆਕਾਰ ਦੇ ਲਓਗੇ ਤੁਸੀਂ ਉਵੇਂ ਹੀ ਚੱਲ ਪੈਣਗੇ। ਆਪਦੇ ਹਜੇ ਫਿਲਹਾਲ ਆਪਣੇ ਬਾਪ ਦੇ ਕਹਿਣੇ 'ਚ ਨੇ, ਉਮਰ ਛੋਟੀ ਹੈਗੀ ਆ। ਬਾਈ ਦੱਸ ਰਿਹਾ ਸਾਰਾ ਕੁਛ ਇਹਨਾਂ ਨੂੰ, ਲੱਗੇ ਪਏ ਨੇ, ਭੱਜੇ ਫਿਰਦੇ ਨੇ। ਤੇ ਇਹੀ ਚਾਹੁੰਦੇ ਆਪਾਂ ਵੀ ਆਪਣਾ ਦੇਖੋ, ਆਪਾਂ ਤਾਂ ਉਮਰ ਟਪਾ ਲਈ ਆ ਆਪਦੀ, ਵੀ ਆਪਦੇ ਕਾਰੋਬਾਰ ਤੇ ਜੋ ਹੁਣ ਆਹ ਕੁਛ ਕਰੀਦਾ ਗਾ, ਇਹ ਸਿਰਫ ਇੱਕ ਬੱਚਿਆਂ ਲਈ ਕਰੀਦਾ, ਬੱਚਿਆਂ ਨੂੰ ਦਿਖਾਉਣ ਵਾਸਤੇ। ਆਹ ਦੇਖੋ ਹੁਣ ਇਹ ਪੂਰੇ ਕਲਾਸ ਲੱਗੀ ਹੋਈ ਹੈ, ਜਿਵੇਂ ITI ਦੇ ਵਿੱਚ ਹੁੰਦੀ ਹੈ, ਇੰਸਟ੍ਰਕਟਰ ਦੱਸ ਰਿਹਾ ਗਾ ਬਾਈ ਨੇ ਅੱਜ ਸਾਰਾ। ਯਾਨੀ ਆਪਾਂ ਹੁਣ ਜੇ ਲੰਬੀ ਬਣਾਉਣ ਲੱਗ ਜਾਂਦੇ ਵੀਡੀਓ ਤਾਂ ਬਹੁਤ ਲੰਬੀ ਬਣ ਜਾਣੀ ਸੀ ਸਾਰੇ ਦਿਨ ਦੀ। ਚਲੋ ਕੁਛ ਪਾਰਟ ਕੱਟ ਕੱਟ ਕੇ ਬਣਾਏ ਨੇ ਵੀ ਥੋੜ੍ਹੇ ਥੋੜ੍ਹੇ ਕਰ ਕਰਕੇ। ਤੇ ਦੇਖੋ ਤੁਸੀਂ ਫੇਰ ਕੀ ਆ, ਸਾਡਾ ਕੰਮ ਖੜ੍ਹ ਗਿਆ ਗਾ? ਜਮਾਂ ਨਹੀਂ ਖੜ੍ਹਿਆ ਸਾਡਾ ਕੰਮ, ਪੂਰੀ ਸਪੀਡ ਤੇ ਚੱਲਿਆ ਗਾ, ਪੂਰਾ ਵਧੀਆ ਠੋਕ ਕੇ ਚੱਲਿਆ, ਹੱਸ ਹੱਸ ਕੇ ਗੱਲਾਂ ਕੀਤੀਆਂ ਉਹਨਾਂ ਨਾਲ। 10 ਮਿੰਟ ਸੋਚਣਾ ਵੀ ਪੈਂਦਾ ਸੀ ਫਾਲਤੂ ਵੀ ਯਾਨੀ ਗੱਲ ਨਹੀਂ ਕਰਾਂਗੇ। ਤੇ ਗੱਲ ਇਹ ਮੈਂ ਸੁਨੇਹਾ ਇਹ ਬੱਚਿਆਂ ਨੂੰ ਲਾਉਣਾ ਚਾਹੁੰਦੇ ਅਸੀਂ ਵੀ ਭਾਈ ਬੱਚਿਓ, ਆਪਣੇ ਮਾਂ-ਬਾਪ ਨਾਲ ਕੰਮ ਕਰੋ। ਬਾਕੀ ਰਹੀ ਗੱਲ ਇਹ ਮਾਂ-ਬਾਪ ਨੂੰ ਵੀ ਬਾਈ ਆਪਣੇ ਬੱਚਿਆਂ ਨੂੰ ਪਿਆਰ ਨਾਲ ਨਾ ਕੰਮ ਲਾਓ।